ਦੇਖੀ ਅਸੀਂ ਆਹ ਕਿੰਨਾ ਪਿਆਰਾ ਬੱਚਾ।
ਬੜਾ ਪਿਆਰਾ ਬੱਚਾ ਹੈ। ਕੋਈ ਨਹੀਂ ਜੀ, ਆਪਣਾ ਵੀ ਇੰਨਾ ਹੀ ਪਿਆਰਾ ਬੱਚਾ ਹੋਊਗਾ।
ਉਹ ਤਾਂ ਹੈ।
ਸੱਚ ਮੈਂ ਤੁਹਾਨੂੰ ਐਵੇਂ ਕਹਿੰਦੀ ਸੀ, ਮੈਂ ਨਾ ਬੱਚਿਆਂ ਦੇ ਪੋਸਟਰ ਲਿਆ ਦਿਓ ਸੋਹਣੇ ਸੋਹਣੇ ਜੀ, ਜਦੋਂ ਮੈਂ ਸੁਬਾਹ ਉੱਠ ਕੇ ਦੇਖਿਆ ਕਰੂੰਗੀ ਨਾ, ਫਿਰ ਆਪਣਾ ਬੱਚਾ ਵੀ ਉਹੋ ਜਿਹਾ ਹੀ ਹੋਊਗਾ।
ਉਹ ਮੈਂ ਘੱਟ ਸੋਹਣਾ, ਮੈਨੂੰ ਦੇਖ ਲਿਆ ਕਰ ਸਵੇਰੇ ਸਵੇਰੇ।
ਤੁਸੀਂ ਤਾਂ ਜੀ ਵੱਡੇ ਹੋ, ਮੈਂ ਤਾਂ ਨਿੱਕੇ ਨਿੱਕੇ ਬੱਚਿਆਂ ਦੇ ਮੰਗਦੀ ਹਾਂ ਪੋਸਟਰ।
ਚੱਲ ਕੋਈ ਨਹੀਂ, ਤੈਨੂੰ ਬੱਚਿਆਂ ਦੇ ਪੋਸਟਰ ਲਿਆ ਦੂੰ। ਕਿੰਨੇ ਕੁ ਲਿਆ ਦਿਆਂ?
ਬਾਬਾ ਸਰ ਲਿਆ ਦਿਓ, ਸਾਰੇ ਕਮਰੇ 'ਚ ਸਜਾਉਂਗੀ ਮੈਂ।
ਫਿਰ ਤਾਂ 8 ਲਿਆ ਦੂੰ, ਚਾਰੇ ਕੰਧਾਂ 'ਤੇ ਦੋ ਦੋ ਲਾ ਦੇ। ਨਾਲੇ ਮੇਰੀ ਗੱਲ ਸੁਣ, ਤੂੰ ਆਪਣਾ ਧਿਆਨ ਰੱਖਿਆ ਕਰ, ਤੂੰ ਆਪ ਕੰਮ ਘੱਟ ਕਰਿਆ ਕਰ, ਜੇ ਕੋਈ ਕੰਮ ਹੁੰਦਾ ਤਾਂ ਬੀਬੀ ਨੂੰ ਕਹਿ ਦਿਆ ਕਰ, ਅਤੇ ਨਾਲੇ ਪਾਣੀ ਪੂਣੀ ਦੀ ਬਾਲਟੀ ਨਾ ਚੱਕਿਆ ਕਰ। ਜਦੋਂ ਮੈਂ ਘਰੇ ਹੁੰਦਾ ਮੈਨੂੰ ਕਹਿ ਦਿਆ ਕਰ, ਨਹੀਂ ਬਾਪੂ ਨੂੰ ਕਹਿ ਦਿਆ ਕਰ। ਬਾਪੂ ਘਰੇ ਤਾਂ ਹੁੰਦਾ ਸਾਰਾ ਦਿਨ।
ਕੋਈ ਗੱਲ ਨਹੀਂ ਜੀ, ਮੈਂ ਧਿਆਨ ਰੱਖੂੰਗੀ ਆਪਣਾ। ਬੇਬੇ ਬਾਪੂ ਤਾਂ ਨਾ ਮੈਨੂੰ ਵੈਸੇ ਵੀ ਨਹੀਂ ਕੋਈ ਕੰਮ ਕਰਨ ਦਿੰਦੇ।
ਉਹ ਕਰਨ ਵੀ ਕਿਵੇਂ ਦੇਣਗੇ, ਉਹਨਾਂ ਨੂੰ ਵੀ ਪਤਾ ਹੀ ਹੈ ਵੀ ਤੇਰੀ ਕੰਡੀਸ਼ਨ ਕੀ ਹੈ।
ਉਹ ਤਾਂ ਹੈ।
ਅੱਛਾ ਦੱਸ, ਤੇਰਾ ਕੁਛ ਖਾਣ ਨੂੰ ਦਿਲ ਕਰਦਾ, ਲਿਆ ਕੇ ਦੇਵਾਂ?
ਮੇਰਾ ਨਾ ਬੜਾ ਦਿਲ ਕਰੀ ਜਾਂਦਾ ਗੋਲ ਗੱਪੇ ਖਾਣ ਨੂੰ, ਲਿਆ ਦੋਗੇ ਤੁਸੀਂ ਮੈਨੂੰ?
ਉਹ ਰਹਿਣ ਦੇ, ਤੂੰ ਗੋਲ ਗੱਪੇ ਨਾ ਖਾ, ਕਾਕਾ ਵੀ ਗੋਲ ਗੱਪੇ ਵਰਗੇ ਹੋਊ ਫਿਰ।
ਓਹੋ ਜੀ, ਐਵੇਂ ਥੋੜ੍ਹੀ ਹੁੰਦਾ ਗਾ, ਜਵਾਕ ਤਾਂ ਆਪਣਾ ਦੋਨਾਂ ਦਾ, ਆਪਣੇ ਤੇ ਜਾਊਗਾ।
ਉਹ ਤਾਂ ਗੱਲ ਸਹੀ ਹੈ, ਮੈਂ ਤਾਂ ਮਜ਼ਾਕ ਕਰਦਾ ਸੀ। ਐਂ ਦੱਸ, ਕੋਈ ਤੇਰਾ ਫਰੂਟ ਖਾਣ ਨੂੰ ਜਾਂ ਡਰਾਈ ਫਰੂਟ ਖਾਣ ਨੂੰ ਦਿਲ ਕਰਦਾ ਤਾਂ ਮੈਂ ਲਿਆ ਦਿੰਦਾ।
ਡਰਾਈ ਫਰੂਟ ਇਹੋ ਜਿਹਾ ਕੁਛ ਨਹੀਂ, ਮੇਰੇ ਤਾਂ ਨਾ ਬਰਫੀਆਂ ਖਾਣ ਨੂੰ ਬੜਾ ਦਿਲ ਕਰਦਾ ਗਾ।
ਉਹ ਰਹਿਣ ਦੇ ਯਾਰ, ਇਹੋ ਜਿਹਾ ਕੁਛ ਨਹੀਂ ਖਾਈਦਾ ਹੁੰਦਾ। ਇਹ ਪਹਿਲਾਂ ਬੁੜੀਆਂ ਖਾਂਦੇ ਸੀ ਅੱਗ ਸਵਾਹ ਪੁਰਾਣੇ ਜ਼ਮਾਨੇ 'ਚ, ਅੱਜ ਕੱਲ੍ਹ ਡਾਕਟਰ ਸਲਾਹ ਨਹੀਂ ਦਿੰਦੇ। ਇਹਦੇ ਨਾਲ ਨਾ ਬੱਚੇ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ। ਤੂੰ ਕੁਛ ਹੋਰ ਖਾ ਲੈ।
ਹੋਰ ਤਾਂ ਜੀ ਬਸ ਤੁਸੀਂ ਮੈਨੂੰ ਗੋਲ ਗੱਪੇ ਲਿਆ ਦਿਓ।
ਤੇਰੀ ਸੂਈ ਤਾਂ ਗੋਲ ਗੱਪਿਆਂ 'ਤੇ ਅੜੀ ਹੋਈ ਹੈ। ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਗੋਲ ਗੱਪੇ ਵੀ ਲਿਆ ਦਿੰਦਾ ਅਤੇ ਫਰੂਟ ਵਗੈਰਾ ਵੀ ਲਿਆ ਦਿੰਦਾ।
ਤੇ ਬੱਚਿਆਂ ਦੇ ਪੋਸਟਰ ਜ਼ਰੂਰ ਲਿਆ ਦਿਓ ਮੈਨੂੰ, ਮੈਂ ਸਾਰੇ ਕਮਰੇ 'ਚ ਸਜਾਉਣੇ ਆ।
ਓਏ ਉਹ ਤਾਂ ਪਹਿਲਾਂ ਲਿਆ ਕੇ ਦਊਂਗਾ ਬਾਬਾ, ਸਭ ਤੋਂ ਪਹਿਲਾਂ ਪੋਸਟਰ ਖਰੀਦਣੇ ਮੈਂ ਜਾ ਕੇ, ਬਾਕੀ ਕੰਮ ਬਾਅਦ ਵਿੱਚ ਕਰੂੰਗਾ।
ਠੀਕ ਹੈ ਜੀ,
ਮੈਂ ਚੱਲਿਆ, ਤੂੰ ਆਰਾਮ ਕਰ, ਪੈ ਜਾ।
ਕੋਈ ਗੱਲ ਨਹੀਂ।
ਮੈਂ ਤਾਂ ਇਹ ਕਹਿੰਦਾ ਸੀ, ਤੂੰ ਨਾ ਆਪਣੀ ਨੂੰਹ ਦੇ ਨਾਲ ਹੱਥ ਪੱਲਾ ਵਟਾ ਦਿਆ ਕਰ ਮਾੜਾ ਮੋਟਾ।
ਹਾਂਜੀ ਹਾਂਜੀ, ਮੈਂ ਤਾਂ ਕਰ ਲੈਣੀ ਹੁੰਦੀ ਆ ਕੰਮ। ਮੈਂ ਤਾਂ ਬਲਕਿ ਉਹਨੂੰ ਕਿਹਾ ਵੀ ਤੂੰ ਜ਼ਿਆਦਾ ਕੰਮ ਨਾ ਕਰਿਆ ਕਰ ਪੁੱਤ, ਮੈਂ ਹੈਗੀ ਆ ਨਾ ਕੰਮ ਕਰਨ ਨੂੰ।
ਹੂੰ।
ਫੇਰ ਵੀ ਚੰਦਰੀ ਜੀ ਲੱਗੀ ਰਹਿੰਦੀ ਹੈ, ਬਹਿੰਦੀ ਨਹੀਂ।
ਉਹ ਚੰਗੇ ਖਾਨਦਾਨ ਚੋਂ ਆਈ ਹੈ, ਕਹਿਣਾ ਨਹੀਂ ਮੋੜਦੀ, ਨਾ ਹੀ ਉਹਨੇ ਤੈਨੂੰ ਕਰਨ ਦੇਣਾ, ਬਸ ਤੂੰ ਆਪ ਹੀ ਧੱਕੇ ਨਾਲ ਆਏਗੀ।
ਹਾਂ ਹਾਂਜੀ।
ਹਲੇ ਬੇਬੇ ਚਾਹ ਪੀ ਲੈ।
ਨਾ ਪੁੱਤ, ਮੈਂ ਆਪੇ ਬਣਾ ਲੈਂਦੀ ਚਾਹ, ਤੂੰ ਕਿਉਂ ਬਣਾ ਕੇ ਲਿਆਈ ਐ?
ਕੋਈ ਨਹੀਂ ਬੇਬੇ, ਫਿਰ ਕੀ ਹੋਇਆ, ਚਾਹ ਤਾਂ ਬਣਾਈ ਹੈ, ਮੈਂ ਕਿਹੜਾ ਕੋਈ ਹੋਰ ਕੰਮ ਕਰਦੀ ਹੈਗੀ।
ਨਹੀਂ ਜੱਸੀ ਪੁੱਤ, ਤੂੰ ਆਰਾਮ ਕਰ ਲਿਆ ਕਰ, ਤੂੰ ਬਾਹਲਾ ਕੰਮ ਨਾ ਕਰਿਆ ਕਰ। ਮੈਂ ਜਦੋਂ ਤੈਨੂੰ ਕਹਿ ਤਾ ਵੀ ਜਿਹੜਾ ਕੰਮ ਪਿਆ ਹੋਊਗਾ ਮੈਂ ਆਪੇ ਕਰ ਲਿਆ ਕਰੂੰਗੀ।
ਕੋਈ ਗੱਲ ਨਹੀਂ ਬੇਬੇ, ਮੈਂ ਨਾ ਬੈਠੀ ਬੈਠੀ ਬੋਰ ਹੋ ਜਾਂਦੀ ਹਾਂ, ਤਾਂ ਹੀ ਥੋੜ੍ਹਾ ਬਹੁਤ ਕੰਮ ਜਿਹਾ ਕਰ ਲੈਂਦੀ ਹੈਗੀ।
ਚੱਲ ਤੇਰੀ ਮਰਜ਼ੀ ਪੁੱਤ, ਪਰ ਫਿਰ ਵੀ ਆਰਾਮ ਕਰਿਆ ਕਰ ਵੱਧ ਤੋਂ ਵੱਧ।
ਕੋਈ ਗੱਲ ਨਹੀਂ ਬਾਪੂ ਜੀ। ਮੰਮੀ, ਤੁਹਾਡੇ ਵਾਸਤੇ ਰੋਟੀ ਬਣਾਵਾਂ ਮੈਂ?
ਲੈ ਨਹੀਂ ਪੁੱਤ, ਰੋਟੀ ਮੈਂ ਆਪੇ ਬਣਾ ਲੂੰ, ਤੂੰ ਬੈਠ ਉਰੇ।
ਮੈਂ ਤੈਨੂੰ ਐਂ ਪੁੱਛਦੀ ਸੀ, ਦਵਾਈ ਪਈ ਹੈ ਤੇਰੀ?
ਹਾਂ ਮੰਮੀ, ਦਵਾਈ ਤਾਂ ਪਈ ਹੈ।
ਆਇਆ ਪੁੱਤ, ਜਦੋਂ ਥੋੜੀ ਜਿਹੀ ਰਹਿ ਗਈ ਨਾ ਦੱਸ ਦੀ, ਫਿਰ ਹਰਜੀਤ ਤੈਨੂੰ ਦਵਾ ਲਿਆਊਗਾ।
ਕੋਈ ਗੱਲ ਨਹੀਂ ਮੰਮੀ, ਦੱਸ ਦੂੰਗੀ ਮੈਂ।
ਲੈ ਦੱਸ, ਜਿਵੇਂ ਹਰਜੀਤ ਨੂੰ ਫਿਕਰ ਹੀ ਨਹੀਂ ਹੁੰਦਾ, ਸਾਰਾ ਫਿਕਰ ਇਹੀ ਚੱਕੀ ਫਿਰਦੀ ਸਿਰ ਤੇ।
ਨਹੀਂ ਨਹੀਂ, ਫਿਰ ਵੀ ਪੁੱਛਣ ਦਾ ਹੱਕ ਹੈ। ਬੰਦਿਆਂ ਦਾ ਕੰਮ 'ਚ ਟਾਈਮ ਨਹੀਂ ਲੱਗਦਾ, ਫਿਰ ਐਂ ਹੋ ਜਾਂਦਾ ਵੀ ਚੱਲ ਹਰਜੀਤ ਦਵਾ ਲਿਆ, ਐਵੇਂ ਫਿਰ ਇਹ ਦਵਾਈ ਕੰਨੀ ਰਹਿ ਜੂਗੀ।
ਜੱਸੀ ਪੁੱਤ, ਤੇਰੇ ਬਾਪੂ ਤੇਰੇ ਦਾ ਫੋਨ ਨਹੀਂ ਆਇਆ?
ਹਾਂਜੀ ਬਾਪੂ ਜੀ। ਉਹ ਨਾ ਮੰਮੀ ਦਾ ਫੋਨ ਆਇਆ ਸੀਗਾ, ਗੱਲ ਹੋਈ ਸੀਗੀ ਮੇਰੀ।
ਅੱਛਾ, ਕਿਵੇਂ ਠੀਕ ਠਾਕ ਸਾਰੇ?
ਸਾਰੇ ਵਧੀਆ ਨੇ। ਉਹ ਕਹਿੰਦੇ ਸੀਗੇ ਵੀ ਆਵਾਂਗੇ ਇੱਕ ਦਿਨ, ਆ ਕੇ ਜਾਵਾਂਗੇ।
ਚੱਲ
ਉਹ ਹੁਣ ਤਾਂ ਤੂੜੀ ਤਾੜੀ ਬਣਾਉਂਦੇ ਹੋਣੇ ਨਾ, ਬਿਜ਼ੀ
ਚੱਲ ਵਧੀਆ।
ਹਾਂ,
ਹਾਂ,
ਹੋਣਗੇ ਹਨਾ। ਚੱਲ ਕੋਈ ਨਹੀਂ, ਆਏ ਆ ਪੁੱਤ ਘਰਾਂ ਦੇ ਕੰਮ।
ਕੋਈ ਨਹੀਂ ਬਾਪੂ ਜੀ, ਜਿੱਦੇ ਆਏ ਚਲੋ ਉੱਦੇ ਦੇਖ ਲਾਂਗੇ ਆਪਾਂ।
ਚੱਲ ਪੁੱਤ,
ਹਾਂ ਜੇ ਚੱਲ ਮੈਨੂੰ ਨੰਬਰ ਦੇ, ਮੈਂ ਗੱਲ ਕਰੂੰਗਾ ਅੱਜ
ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਗੱਲ।
ਨਾ।
ਚੱਲ ਪੁੱਤ ਵਧੀਆ, ਕੋਈ ਨਾ, ਮਾਂ ਨੂੰ ਵੀ ਧੀ ਦਾ ਫਿਕਰ ਹੀ ਹੁੰਦਾ ਹੈ। ਤੈਨੂੰ ਪਤਾ ਉਹਨੂੰ ਵੀ ਆਇਆ ਵੀ ਕਦੋਂ ਮੇਰੀ ਧੀ ਨੂੰ ਮਿਲ ਕੇ ਜਾਵਾਂ, ਕੰਮ ਧੰਦਿਆਂ 'ਚ ਕਿੱਥੇ ਛੇਤੀ ਨਿਕਲਿਆ ਜਾਂਦਾ ਹੈ।
ਉਹ ਤਾਂ ਹੈ ਮੰਮੀ।
ਤੇ ਨਾਲੇ ਪੁੱਤ, ਤੇਰੇ ਛੋਟੇ ਭਰਾ ਦੇ ਵਿਆਹ ਬਾਰੇ ਕਿਵੇਂ ਕਰਤਾ ਰਿਸ਼ਤਾ ਰੁਸ਼ਤਾ ਕਿਤੇ ਕਿ ਹਜੇ ਦੇਖਿਆ ਨਹੀਂ ਕੋਈ?
ਨਾ ਮੰਮੀ, ਦੇਖਦੇ ਤਾਂ ਫਿਰਦੇ ਹੈਗੇ, ਹਜੇ ਤੱਕ ਕੋਈ ਕੁੜੀ ਨਹੀਂ ਪਸੰਦ ਆਈ।
ਹਾਂ ਪੁੱਤ,
ਓਏ ਅੱਜ ਕੱਲ੍ਹ ਦੇ ਮੁੰਡੇ ਤੈਨੂੰ ਪਤਾ ਹੀ ਆ, ਹੋ ਸਕਦਾ ਕੋਈ ਉਹਦੀ ਆਪਦੀ ਪਸੰਦ ਹੋਵੇ।
ਹਾਂ ਸਹੀ ਗੱਲ ਹੈ। ਹਾਂ, ਅੱਜ ਕੱਲ੍ਹ ਦੇ ਜਵਾਕਾਂ ਦਾ ਕਿਹੜਾ ਪਤਾ ਲੱਗਦਾ ਹੈ।
ਮੈਂ ਕਹਿੰਦਾ ਸੀ ਮੈਂ ਜਾਣਾ ਖੇਤ, ਐਤਕੀ ਸੁੱਖ ਨਾਲ ਆਪਣੇ ਕੱਦੂ ਬਹੁਤ ਲੱਗੇ, ਕੱਦੂ ਲਿਆਉਣੇ, ਕੱਦੂਆਂ ਦੀ ਸਬਜ਼ੀ ਬਣਾਓ ਅੱਜ।
ਹਾਂਜੀ, ਕੋਈ ਨਾ, ਜਿਹੜੀ ਸਬਜ਼ੀ ਖਾਣੀ ਹੈ ਉਹ ਲੈ ਆਇਓ ਤੁਸੀਂ।
ਹਾਂ ਬਸ ਠੀਕ ਹੈ।
ਤੇ ਰੋਟੀ ਨਹੀਂ ਖਾਣੀ?
ਰੋਟੀ ਹੁਣ ਬਹੂ ਨੇ ਚਾਹ ਪਿਆਤੀ ਆ, ਹੁਣ ਸ਼ਾਮ ਨੂੰ ਇਕੱਠੀ ਰੋਟੀ ਖਾ ਲਾਂਗੇ।
ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ। ਚੰਗਾ
ਜੱਸੀ ਪੁੱਤ, ਕੱਦੂ ਹੀ ਲਿਆਵਾਂ, ਜੇ ਕੁਝ ਹੋਰ ਖਾਣਾ ਤੇ ਫਿਰ ਦੇਖ ਲਾ, ਮੁੱਲ ਲੈ ਆਵਾਂਗੇ ਆਪਾਂ।
ਹਾਂਜੀ ਬਾਪੂ ਜੀ। ਨਹੀਂ ਨਹੀਂ, ਤੁਸੀਂ ਕੱਦੂ ਲਿਓ।
ਪੁੱਤ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਖਾਣ ਨੂੰ, ਉਹ ਦੱਸਦਾ ਕਰ।
ਕੋਈ ਨਹੀਂ ਮੰਮੀ ਜੀ, ਦੱਸ ਦਿਆ ਕਰੂੰਗੀ।
ਹਾਂ ਚੰਗਾ, ਠੀਕ ਹੈ ਜੀ।
ਚੱਲ ਠੀਕ ਹੈ।
ਚੱਲ ਪੁੱਤ, ਤੂੰ ਐਂ ਕਰ, ਤੂੰ ਆਰਾਮ ਕਰ ਲੈ ਤੇ ਮੈਂ ਕੰਮ ਕਰ ਲਾਂ।
ਕੋਈ ਨਹੀਂ।
ਚੱਲ ਆ ਜਾ।
ਜੱਸੀ, ਕਿਵੇਂ ਆ ਜੱਸੀ?
ਮੈਂ ਵਧੀਆ ਨੇ, ਤੂੰ ਦੱਸ?
ਠੀਕ ਆ।
ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਹਾਂ, ਤੂੰ ਤਾਂ ਆਉਣਾ ਨਹੀਂ ਹੈਗਾ, ਮੈਂ ਸੋਚਿਆ ਮੈਂ ਹੀ ਆ ਜਾ।
ਬਹਿ ਜਾ।
ਹੋਰ ਦੱਸ, ਠੀਕ ਰਹਿੰਦੀ ਹੈ?
ਮੈਂ ਤਾਂ ਠੀਕ ਰਹਿੰਦੀ ਆ। ਅੱਛਾ, ਤੂੰ ਕਿੱਥੇ ਗੁੰਮ ਹੋ ਗਈ ਸੀ? ਗੇੜਾ ਗੂੜਾ ਮਾਰਨ ਨੂੰ ਹਟ ਗਈ ਹੈ?
ਮੇਰੇ ਤਾਂ ਪੇਪਰ ਚੱਲੀ ਜਾਂਦੇ ਸੀ।
ਅੱਛਾ,
ਪਹਿਲਾਂ ਛੁੱਟੀਆਂ ਜਿਹੀਆਂ ਵੀ ਆਈਆਂ ਸੀ, ਮੈਂ ਸੋਚਿਆ ਤੇਰੇ ਕੋਲ ਜਾ ਆਵਾਂ, ਫਿਰ ਤੈਨੂੰ ਪਤਾ ਬੋਰਡ ਸੀ ਨਾ, ਤਾਂ ਕਰਕੇ।
ਚੱਲ ਕੋਈ ਨਹੀਂ, ਪੇਪਰ ਵਧੀਆ ਹੋ ਗਏ?
ਹਾਂ, ਬਹੁਤ ਵਧੀਆ ਹੋ ਗਏ ਪੇਪਰ ਤਾਂ।
ਐਤਕੀ ਪਾਸ ਹੋ ਜਾਏਂਗੀ ਨਾ?
ਪਾਸ ਛੱਡ, ਟੌਪ ਕਰੂੰਗੀ ਮੈਂ।
ਅੱਛਾ, ਚੱਲ ਫਿਰ ਤਾਂ ਵਧੀਆ ਗੱਲ ਹੈ।
ਹਾਂ, ਤੇ ਹੋਰ ਦੱਸ, ਕਾਕਾ ਕਿਵੇਂ ਆ?
ਕਾਕਾ ਵਧੀਆ।
ਕਦੋਂ ਸੁਣਾਉਣੀ ਆ ਖੁਸ਼ਖਬਰੀ?
ਕੋਈ ਨਹੀਂ, ਜਲਦੀ ਸੁਣਾਉਂਗੀ।
ਮੈਂ ਵੀ ਮਾਸੀ ਬਣ ਜਾ।
ਕੋਈ ਨਹੀਂ।
ਤੇ ਰਮਣੇ, ਤੂੰ ਬੜੀ ਚੰਗੀ ਕੀਤੀ ਮੇਰੇ ਨਾਲ ਹੈ।
ਮੈਂ ਕੀ ਚੰਗੀ ਕਰ ਲਈ, ਕੀ ਹੋ ਗਿਆ?
ਕਾਲਜ ਟਾਈਮ ਹਰਜੀਤ ਨੂੰ ਪਸੰਦ ਤਾਂ ਮੈਂ ਕਰਦੀ ਸੀ, ਵਿਆਹ ਤੂੰ ਕਰਾ ਲਿਆ।
ਐਵੇਂ ਨਾ ਗੁੱਸਾ ਕਰ, ਮੈਂ ਤਾਂ ਮਜ਼ਾਕ ਕਰੀ ਜਾਂਦੀ ਆ।
ਨਾ ਨਾ, ਗੁੱਸਾ ਤਾਂ ਕਾਹਦਾ।
ਹਾਂ, ਹੋਰ ਦੱਸ, ਤੇਰੀ ਸੱਸ ਸਹੁਰਾ ਕਿਵੇਂ ਨੇ, ਠੀਕ ਨੇ?
ਹਾਂ, ਸਾਰੇ ਵਧੀਆ ਨੇ।
ਅੱਛਾ, ਮਾਸੀ ਵੀ ਨਹੀਂ ਕਦੇ ਆਈ ਹੈਗੀ ਉੱਧਰ?
ਉਹ ਤਾਂ ਨਾ ਮੇਰੀ ਗੱਲ ਹੋਈ ਸੀ, ਮਾਰਨਗੇ ਕੁਝ ਦਿਨ ਬਾਅਦ ਗੇੜਾ।
ਅੱਛਾ, ਦੇਖੀ ਆਪਣੇ ਕਾਲਜ ਦੇ ਦਿਨ ਕਿੰਨੇ ਵਧੀਆ ਹੁੰਦੇ ਸੀ ਨਾ, ਸਾਰਾ ਦਿਨ ਆਪਾਂ ਬੰਕ ਹੀ ਮਾਰਦੀਆਂ ਰਹਿੰਦੀਆਂ ਸੀ, ਕਦੇ ਲੈਕਚਰ ਲਾਇਆ ਹੀ ਨਹੀਂ ਸੀ ਆਪਾਂ ਤਾਂ। ਚੱਲ ਠੀਕ ਆ, ਮੈਂ ਚੱਲਦੀ ਆ।
ਅੜੀਏ ਬਹਿ ਜਾ, ਇੰਨੇ ਦਿਨਾਂ ਬਾਅਦ ਤਾਂ ਆਈ ਆ, ਉਹ ਵੀ ਪੂਰਾ 6 ਮਹੀਨਿਆਂ ਬਾਅਦ। ਚਾਹ ਚੂ ਪੀ ਕੇ ਜਾਈ।
ਲੈ, ਜੇ ਹਰਜੀਤ ਹੁੰਦਾ ਮੈਂ ਚਾਹ ਵੀ ਪੀ ਲੈਣੀ ਸੀ, ਚੁਸਕੀਆਂ ਲੈ ਲੈ ਪੀਂਦੀ ਫਿਰ ਮੈਂ ਵੀ।
ਚੱਲ ਕੋਈ ਨਹੀਂ, ਲਾ ਲਈ ਉਹਦੇ ਨਾਲ ਵੀ ਚੁਸਕੀਆਂ। ਤੂੰ ਵੀ ਕਮਲੀ ਹੈ ਜਮਾ, ਮੇਰਾ ਹਾਲ ਚਾਲ ਤਾਂ ਪੁੱਛਿਆ ਨਹੀਂ, ਹਰਜੀਤ ਹਰਜੀਤ ਲਾ ਰੱਖੀ ਹੈ।
ਸਭ ਤੋਂ ਪਹਿਲਾਂ ਤੈਨੂੰ ਹੀ ਪੁੱਛਿਆ, ਕਿੰਨਾ ਟਾਈਮ ਹੋ ਗਿਆ, ਕਾਲਜ 'ਚ ਹੀ ਮਿਲੇ ਸੀ ਲਾਸਟ ਟਾਈਮ, ਹਰਜੀਤ ਨੂੰ ਮਿਲਿਆ ਹੀ ਨਹੀਂ ਗਿਆ। ਮੈਂ ਸੋਚਿਆ ਚੱਲ ਹਰਜੀਤ ਨੂੰ ਵੀ ਮਿਲ ਜੂੰਗੀ।
ਅੱਛਾ, ਹੋਰ ਕੁਛ?
ਹੋਰ ਹੁਣ
ਪਾਗਲ ਜੀ। ਅੱਛਾ, ਗੇੜਾ ਗੂੜਾ ਮਾਰ ਜਾ ਕਰ, ਮੇਰਾ ਦਿਲ ਜਿਹਾ ਲੱਗਿਆ ਰਹਿੰਦਾ ਹੈ।
ਕੋਈ ਨਹੀਂ, ਤੂੰ ਤਾਂ ਆਉਂਦੀ ਨਹੀਂ ਹੈਗੀ।
ਕੋਈ ਨਾ, ਅਸੀਂ ਵੀ ਆਵਾਂਗੇ।
ਚੱਲ ਕੋਈ ਨਹੀਂ, ਹਰਜੀਤ ਨੂੰ ਵੀ ਨਾਲ ਲੈ ਆਈ, ਤੂੰ ਵੀ ਆ ਜੀ।
ਅਸੀਂ ਦੋ ਨਹੀਂ, ਹੁਣ ਤਾਂ ਤਿੰਨ ਹੋ ਕੇ ਆਵਾਂਗੇ।
ਹਾਂ ਹਾਂ ਜ਼ਰੂਰ। ਚੱਲ ਹੁਣ ਮੈਂ ਚੱਲਦੀ ਹਾਂ, ਠੀਕ ਹੈ, ਖਿਆਲ ਰੱਖੀ ਆਪਦਾ।
ਅੜੀਏ ਚਾਹ ਤਾਂ ਪੀ ਜਾਂਦੀ। ਇੱਕ ਗੱਲ ਸੋਚਣ ਵਾਲੀ ਆ, ਬਾਲੇ ਨਹੀਂ ਹਰਜੀਤ ਹਰਜੀਤ ਕਰੀ ਜਾਂਦੀ। ਨਹੀਂ ਨਹੀਂ, ਮੈਨੂੰ ਵੀ ਪਤਾ ਨਹੀਂ ਕੀ ਹੋ ਜਾਂਦਾ ਕਦੇ ਕਦੇ। ਮੇਰੇ ਬਚਪਨ ਦੀ ਸਹੇਲੀ ਆ, ਐਵੇਂ ਮਜ਼ਾਕੀਆ ਜੀ ਆ, ਚੌੜ ਕਰਦੀ ਰਹਿੰਦੀ ਹੈ, ਸੁਭਾਅ ਹੀ ਇਹੋ ਜਿਹਾ ਦਾ।
ਜੱਸੀ, ਤੂੰ ਠੀਕ ਤਾਂ ਰਹਿੰਦੀ ਨਾ?
ਹਾਂਜੀ, ਮੈਂ ਠੀਕ ਆ।
ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਚਲੋ ਠੀਕ ਹੈ। ਜੱਸੀ, ਕਿੰਨਾ ਵਧੀਆ ਲੱਗੂਗਾ ਨਾ ਜਦੋਂ ਛੋਟਾ ਜਿਹਾ ਗੋਲ ਮਟੋਲ ਜਿਹਾ ਬੇਬੀ ਆਪਣੇ ਕੋਲ ਹੋਊਗਾ।
ਹਾਂਜੀ, ਮੈਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਆ ਉਸ ਪਲ ਦਾ।
ਜੱਸੀ, ਮੈਂ ਤਾਂ ਉਹਦਾ ਨਾਮ ਵੀ ਸੋਚ ਲਿਆ।
ਅੱਛਾ, ਕੀ ਨਾਮ ਸੋਚਿਆ ਤੁਸੀਂ?
ਮੈਂ ਤਾਂ ਕਹਿੰਦਾ ਤੇਰੇ ਨਾਮ 'ਤੇ ਨਾਮ ਰੱਖਦਾ ਉਹਦਾ ਮੈਂ। ਮੈਨੂੰ ਤੇਰਾ ਨਾਮ ਬੜਾ ਵਧੀਆ ਲੱਗਦਾ।
ਅੱਛਾ ਜੀ।
ਹਾਂ, ਮਾਂ ਪੁੱਤ ਦਾ ਨਾਮ ਇੱਕ ਹੀ ਹੋ ਜੇ। ਚਲੋ ਦੇਖਾਂਗੇ, ਕੋਈ ਛੋਟਾ ਜਿਹਾ ਨਾਂ ਤੇਰੇ ਵਾਂਗੂ ਰੱਖ ਦਾਂਗੇ।
ਕੋਈ ਨਹੀਂ ਜੀ, ਰੱਖ ਦਿਓ।
ਹੈਲੋ, ਮੈਂ ਘਰ ਸੀ। ਹਾਂ ਹਾਂ, ਆਪਾਂ ਸਵੇਰੇ ਗੱਲ ਕਰਾਂਗੇ। ਉਹ ਤੂੰ ਮੰਨ ਲੈ ਯਾਰ, ਸਵੇਰੇ ਮਿਲਦੇ ਆਪਾਂ, ਸਵੇਰੇ ਗੱਲ ਕਰਾਂਗੇ। ਤੂੰ ਮੇਰੀ ਮਜਬੂਰੀ ਕਿਉਂ ਨਹੀਂ ਸਮਝਦਾ ਯਾਰ? ਚੱਲ ਠੀਕ ਹੈ, ਇੱਕ ਮਿੰਟ।
ਹੈਲੋ।
ਹਾਂ ਹਰਜੀਤ।
ਹਾਂ, ਦੱਸ।
ਹਰਜੀਤ, ਤੂੰ ਜਿੱਥੇ ਵੀ ਆ ਨਾ, ਹੁਣੇ ਆ ਜਾ, ਇੱਥੇ ਤਾਂ ਬਹੁਤ ਵੱਡੀ ਮੁਸੀਬਤ ਹੋ ਗਈ।
ਉਹ ਕੀ ਗੱਲ ਹੋ ਗਈ?
ਮੇਰੀ ਗੱਲ ਸੁਣ, ਬਸ ਜੱਸੀ ਨੂੰ ਨਾ ਪਤਾ ਲੱਗ ਜੇ।
ਤੂੰ ਉਹਨੂੰ ਕੁਛ ਨਹੀਂ ਪਤਾ ਲੱਗਦਾ, ਤੂੰ ਬੇਫਿਕਰ ਰਹਿ, ਮੈਂ ਆ ਜਾਣਾ ਤੇਰੇ ਕੋਲ।
ਪਰ ਜੇ ਜੱਸੀ ਨੂੰ ਪਤਾ ਲੱਗ ਗਿਆ ਫੇਰ?
ਉਹ ਯਾਰ, ਜੱਸੀ ਨੂੰ ਨਹੀਂ ਪਤਾ ਲੱਗਦਾ, ਜੱਸੀ ਨੂੰ ਤਾਂ ਪਤਾ ਲੱਗੂ ਜੇ ਤੂੰ ਦੱਸੇਂਗੀ ਜਾਂ ਮੈਂ ਦੱਸੂਗਾ। ਤੂੰ ਬੇਫਿਕਰ ਰਹਿ, ਮੈਂ ਹੈਗਾ ਨਾ, ਮੈਂ ਆਪੇ ਸਾਂਭ ਲਊ ਸਾਰਾ ਕੁਛ।
ਚੱਲ ਠੀਕ ਆ, ਪਰ ਆਏਂਗਾ ਕਦੋਂ ਤੂੰ?
ਜੱਸੀ ਨੂੰ ਪੈ ਜਾਣ ਦੇ, ਜਦੋਂ ਵੀ ਸੌਂਗੀ ਮੈਂ ਨਾਲ ਦੀ ਨਾਲ ਆ ਜਾਊਂਗਾ, ਤੂੰ ਬੇਫਿਕਰ ਹੋ ਕੇ ਜਾ।
ਬਸ ਠੀਕ ਆ, ਤੂੰ ਜਲਦੀ ਆ ਜੀ।
ਹਾਂ।
ਠੀਕ ਆ।
ਮੇਰੀ ਗੱਲ ਸੁਣ, ਦੁਬਾਰਾ ਫੋਨ ਨਾ ਕਰੀ ਕਿਤੇ ਉਹਨੂੰ ਸ਼ੱਕ ਹੋ ਜੇ।
ਨਹੀਂ ਨਹੀਂ, ਤੂੰ ਜਲਦੀ ਆ ਜਾ ਬਸ।
ਮੈਂ ਆ ਗਿਆ ਬਸ, ਜਦੋਂ ਵੀ ਸੌਂਦੀ ਨਾਲ ਦੀ ਨਾਲ ਆ ਜਾਣਾ ਮੈਂ, ਠੀਕ ਹੈ?
ਠੀਕ ਆ।
ਓਕੇ।
ਜੱਸੀ, ਕਿਵੇਂ ਆ?
ਵਧੀਆ, ਮੈਨੂੰ ਕੀ ਹੋਣਾ।
ਅੱਛਾ, ਹਰਜੀਤ ਜੀਜੂ ਕਿੱਥੇ ਦੱਸ?
ਮਿਲਣ ਤਾਂ ਮੈਨੂੰ ਆਈ ਆ, ਉਹਦੇ ਤੱਕ ਕੀ ਕੰਮ ਪੈ ਗਿਆ ਤੈਨੂੰ?
ਉਹ ਕੰਮ ਤਾਂ ਕੋਈ ਨਹੀਂ, ਬਸ ਮੇਰਾ ਤਾਂ ਜੀਜਾ ਕੀਤਾ ਸੀ, ਮੈਂ ਕਿਹਾ ਜੀਜੂ ਨੂੰ ਹੀ ਮਿਲਿਆ ਵਾਂ।
ਅੱਛਾ, ਤੇਰਾ ਬੜਾ ਜੀ ਕਰਦਾ ਜੀਜੂ ਨੂੰ ਮਿਲਣ ਦਾ।
ਓਹੋ, ਮੈਂ ਸਮਝ ਸਕਦੀ ਹਾਂ, ਤੈਨੂੰ ਪ੍ਰੈਗਨੈਂਸੀ ਹੈ ਨਾ, ਤਾਂ ਕਰਕੇ ਚਿੜਚਿੜਾ ਸੁਭਾਅ ਹੋ ਗਿਆ ਤੇਰਾ।
ਮੇਰਾ ਤਾਂ ਆਪੇ ਚਿੜਚਿੜ ਸੁਭਾਅ ਹੋਊਗਾ, ਤੂੰ ਜੋ ਬੜਾ ਖੁਸ਼ ਰਹਿਣ ਲੱਗ ਗਈ।
ਲੈ ਦੱਸ, ਮੇਰੀ ਖੁਸ਼ੀ ਤੋਂ ਤੈਨੂੰ ਕੀ ਪ੍ਰੋਬਲਮ ਹੈ? ਹੈਂ?
ਤੇਰੀ ਖੁਸ਼ੀ ਤੋਂ ਮੈਨੂੰ ਤਾਂ ਕੀ ਪ੍ਰੋਬਲਮ ਹੋ ਸਕਦੀ ਹੈ, ਪਰ ਤੈਨੂੰ ਵਾਲੀ ਪ੍ਰੋਬਲਮ ਆ ਮੇਰੀ ਖੁਸ਼ੀ ਤੋਂ।
ਜੱਸੀ, ਮੈਂ ਕੁਝ ਸਮਝੀ ਨਹੀਂ। ਹਾਂ, ਕਿਉਂ ਬੋਲ ਰਹੀ ਹੈ ਤੂੰ? ਕੀ ਹੋ ਗਿਆ ਤੈਨੂੰ?
ਆਹ ਚਤਰ ਚਲਾਕੀਆਂ ਆਈ ਨਾ ਕਿਸੇ ਹੋਰ ਕੋਲੇ ਕਰੀ, ਤੈਨੂੰ ਸਭ ਪਤਾ ਹੈਗਾ।
ਚਤਰ ਚਲਾਕੀਆਂ ਸਭ ਪਤਾ ਨਾ, ਮੈਨੂੰ ਕੀ ਪਤਾ ਹੈ?
ਬਾਹਲੀ ਨਾ ਸਿਆਣੀ ਨਾ ਬਣ।
ਜੱਸੀ, ਮੈਂ ਨਾ ਕੁਝ ਸਮਝੀ ਨਹੀਂ, ਗੱਲ ਕੀ ਹੈ, ਦੱਸੇਂਗੀ?
ਆਹੋ, ਤੈਨੂੰ ਤਾਂ ਕਾਹਨੂੰ ਪਤਾ ਹੋਣਾ ਵੀ ਕੀ ਗੱਲ ਹੋਈ ਆ।
ਮੈਨੂੰ ਸੱਚੀ ਨਹੀਂ ਪਤਾ, ਤੂੰ ਦੱਸ ਤਾਂ ਸਹੀ ਕੀ ਗੱਲ ਹੈ।
ਬਾਹਲੀ ਨਾ ਚਲਾਕ ਨਾ ਬਣ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਅੱਜ ਜੋ ਤੂੰ ਕਰਦੀ ਫਿਰਦੀ ਆ।
ਕੀ ਪਤਾ ਲੱਗ ਗਿਆ? ਤੇ ਨਾਲੇ ਮੈਂ ਕੀ ਕਰ ਰਹੀ ਹਾਂ ਇਹੋ ਜਿਹਾ?
ਹੁਣ ਮੈਂ ਤੈਨੂੰ ਲਿਖ ਕੇ ਦੇਵਾਂ ਤਾਂ ਸਮਝੇਂਗੀ?
ਦੇਖ ਜੱਸੀ, ਮੈਨੂੰ ਤਾਂ ਇਹ ਤੇਰੀਆਂ ਬੁਝਾਰਤਾਂ ਜਿਹੀਆਂ ਸਮਝ ਨਹੀਂ ਆਉਂਦੀਆਂ। ਜਾਂ ਤਾਂ ਤੂੰ ਮੈਨੂੰ ਸਿੱਧਾ ਜਿਹਾ ਦੱਸ ਦੇ ਵੀ ਇਹ ਗੱਲ ਹੈਗੀ, ਤੂੰ ਤਾਂ ਮੈਨੂੰ ਬੁਝਾਰਤਾਂ ਪਾਈ ਜਾਂਦੀ ਆ।
ਇਹ ਤੋਂ ਪਹਿਲਾਂ ਮੈਂ ਤੇਰੇ ਤੇ ਹੱਥ ਚੁੱਕਦਾ ਨਾ, ਨਿਕਲ ਜਾ ਮੇਰੇ ਘਰੋਂ।
ਜੱਸੀ, ਇਹ ਕੀ ਗੱਲ ਹੋਈ?
ਨਾਲੇ ਅੱਜ ਤੋਂ ਬਾਅਦ ਨਾ ਮੇਰੇ ਘਰੇ ਨਾ ਵੜੀਂ।
ਪਰ ਮੈਂ ਇਹੋ ਜਿਹਾ ਕੀਤਾ ਕੀ ਹੈ?
ਸਭ ਪਤਾ ਲੱਗ ਜੂ ਕੀ ਕੀਤਾਗਾ, ਜੇ ਮੇਰਾ ਵੱਜ ਗਿਆ ਇੱਕ।
ਜੱਸੀ, ਬਰਦਾਸ਼ਤ ਦੀ ਹੱਦ ਹੁੰਦੀ ਆ, ਤੇ ਮੈਂ ਪਾਗਲ ਨਹੀਂ ਹੈਗੀ ਜੋ ਤੇਰੀਆਂ ਗੱਲਾਂ ਸੁਣੀ ਜਾਊਂਗੀ। ਜਾਂ ਤਾਂ ਤੂੰ ਮੈਨੂੰ ਗੱਲ ਦੱਸ ਦੇ।
ਮੈਂ ਤੈਨੂੰ ਕੀ ਕਹੀ ਜਾਂਦੀ ਆ, ਨਿਕਲ ਮੇਰੇ ਘਰੋਂ, ਨਿਕਲ ਜਾ ਮੇਰੇ ਘਰੋਂ ਬਾਹਰ।
ਜੱਸੀ, ਮੇਰੀ ਗੱਲ ਤਾਂ ਸੁਣ।
ਮੈਂ ਕੋਈ ਗੱਲ ਨਹੀਂ ਸੁਣਨੀ, ਅੱਜ ਤੋਂ ਬਾਅਦ ਨਾ ਮੇਰੇ ਘਰੇ ਨਾ ਵੜੀਂ।
ਜੱਸੀ, ਇਹ ਕੋਈ ਗੱਲ ਤਾਂ ਨਹੀਂ ਹੋਈ?
ਮੈਂ ਤੈਨੂੰ ਕੀ ਕਹੀ ਜਾਂਦੀ ਆ?
ਜੱਸੀ, ਕੀ ਗੱਲ ਹੋ ਗਈ ਪੁੱਤ?
ਕੁਛ ਨਹੀਂ ਬਾਪੂ ਜੀ, ਉਹ ਤਾਂ ਸਾਡੀ ਆਪਸ ਵਿੱਚ ਗੱਲ ਸੀਗੀ।
ਨਾ ਕੋਈ ਗੱਲ ਤਾਂ ਹੋਈ ਹੋਊਗੀ, ਇਹੋ ਜਿਹੀ ਕਿਹੜੀ ਆਪਸ ਵਿੱਚ ਗੱਲ ਹੈ ਜਿਹੜਾ ਇੰਨਾ ਰੌਲਾ ਪਾਈ ਜਾਂਦੀ ਹੈ?
ਬੇਬੇ, ਮੈਂ ਤੁਹਾਨੂੰ ਕੁਛ ਨਹੀਂ ਦੱਸਣਾ ਚਾਹੁੰਦੀ।
ਤੂੰ ਦੱਸ ਪੁੱਤ, ਕੀ ਗੱਲ ਹੋਈ ਹੈ?
ਅੰਕਲ ਜੀ, ਮੈਨੂੰ ਤਾਂ ਆਪ ਨੂੰ ਨਹੀਂ ਪਤਾ। ਮੈਂ ਤਾਂ ਆ ਕੇ ਉਹਨੂੰ ਹਰਜੀਤ ਬਾਰੇ ਪੁੱਛਿਆ ਸੀ, ਪਤਾ ਨਹੀਂ ਮੈਨੂੰ ਕੀ ਕੁਝ ਬੋਲੀ ਜਾਂਦੀ ਹੈਗੀ। ਮੈਨੂੰ ਸਾਰਾ ਕੁਝ ਪਤਾ ਹੈ, ਨਾ ਕੁਝ ਦੱਸ ਰਹੀ ਆ, ਬੁਝਾਰਤਾਂ ਜਿਹੀਆਂ ਹੀ ਪਾਈ ਜਾਂਦੀ ਹੈ।
ਜੱਸੀ ਪੁੱਤ, ਕਈ ਵਾਰੀ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ। ਜਦੋਂ ਜਿੰਨੀ ਦੇਰ ਕਿਸੇ ਗੱਲ ਦਾ ਪਤਾ ਨਾ ਨਾ ਹੋਵੇ, ਅੱਖੀਂ ਦੇਖਿਆ ਤੇ ਕੰਨੀਂ ਸੁਣਿਆ ਨਾ ਹੋਵੇ, ਐਵੇਂ ਕਿਸੇ ਤੇ ਇਲਜ਼ਾਮ ਨਹੀਂ ਲਾਈਦਾ ਹੁੰਦਾ।
ਬਾਪੂ ਜੀ, ਪਹਿਲੀ ਗੱਲ ਤਾਂ ਨਾ ਮੈਂ ਤੁਹਾਨੂੰ ਕੋਈ ਗੱਲ ਹੀ ਨਹੀਂ ਦੱਸਣੀ, ਤੇ ਦੂਜੀ ਗੱਲ ਪਲੀਜ਼ ਮੈਨੂੰ ਕੁਛ ਨਾ ਪੁੱਛੋ ਦੋਨੇ ਜਣੇ।
ਲੈ, ਇਹ ਕਿਵੇਂ ਹੋ ਸਕਦਾ ਪੁੱਤ ਵੀ ਅਸੀਂ ਤੈਨੂੰ ਕੋਈ ਗੱਲ ਨਾ ਪੁੱਛੀਏ?
ਹਰਜੀਤ ਕਿੱਥੇ ਹੈ?
ਮੈਨੂੰ ਨਹੀਂ ਪਤਾ ਕਿੱਥੇ ਗਏ ਹੈਗੇ।
ਕੋਈ ਗੱਲ ਨਹੀਂ ਪੁੱਤ, ਤੂੰ ਜਾ ਘਰ, ਹਰਜੀਤ ਆਉਂਦਾ ਫਿਰ ਗੱਲ ਕਰਦੇ ਹਾਂ।
ਠੀਕ ਹੈ ਅੰਕਲ ਜੀ।
ਕੀ ਗੱਲ ਹੈ ਜੱਸੀ ਪੁੱਤ?
ਬੇਬੇ, ਮੈਂ ਕੁਛ ਨਹੀਂ ਦੱਸਣਾ ਤੁਹਾਨੂੰ, ਪਲੀਜ਼ ਮੈਥੋਂ ਨਾ ਕੁਛ ਵੀ ਪੁੱਛੋ।
ਤੂੰ ਐਂ ਕਰ, ਤੈਨੂੰ ਅੰਦਰ ਲੈ ਕੇ ਜਾ।
ਚੱਲ ਖੜੀ ਹੋ, ਆ ਜਾ।
ਹਰਜੀਤ ਇਸ ਕਮਰੇ 'ਚ ਵੀ ਨਹੀਂ ਹੈਗਾ। ਸਾਰੇ ਘਰ 'ਚ ਲੱਭ ਲਿਆ, ਕਿਤੇ ਵੀ ਨਹੀਂ ਦਿਖਦਾ। ਕਰ ਗਿਆ ਕਿੱਥੇ? ਚੁਬਾਰੇ 'ਚੋਂ ਆਵਾਜ਼ ਜਿਹੀ ਤਾਂ ਆਈ ਜਾਂਦੀ ਹੈ, ਕਿਤੇ ਉੱਪਰ ਹੀ ਤਾਂ ਨਹੀਂ? ਦੇਖ ਲੈਂਦੇ ਇੱਕ ਵਾਰੀ।
ਹੈਲੋ, ਹਾਂ ਹਰਜੀਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਨੂੰ ਅਰਜੈਂਟ 25,000 ਰੁਪਏ ਚਾਹੀਦਾ ਹੈ।
25,000 ਰੁਪਏ? ਯਾਰ ਮੇਰੇ ਕੋਲ ਤਾਂ ਇਸ ਟਾਈਮ 5,000 ਰੁਪਏ ਵੀ ਨਹੀਂ, ਤੂੰ 25,000 ਦੀ ਗੱਲ ਕਰੀ ਜਾਂਦੀ ਹੈ।
ਹਾਂ ਹਰਜੀਤ, ਮੈਨੂੰ ਕੁਛ ਨਹੀਂ ਪਤਾ, ਜੇ ਗੱਲ ਵਿਗੜ ਗਈ ਨਾ ਕੋਈ ਫਾਇਦਾ ਨਹੀਂ ਹੈਗਾ, ਹੋਰ ਹੀ ਸਿਆਪਾ ਪੈ ਜਾਊਗਾ।
ਕੋਈ ਗੱਲ ਨਹੀਂ, ਆਪਾਂ ਵਿਗੜਨੇ ਨਹੀਂ। ਤੂੰ ਯਾਰ ਕਿਤੋਂ ਅਰੇਂਜਮੈਂਟ ਕਰ ਲਾ, ਦੇਖ ਲਾ ਔਖੀ ਸੌਖੀ।
ਹਰਜੀਤ, ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ, ਨਾਲੇ ਤੈਨੂੰ ਪਤਾ ਮੈਂ ਪਹਿਲਾਂ ਸਰਕਾਰੀ ਹਸਪੀਟਲ 'ਚ ਹੀ ਗਈ ਸੀ, ਪਰ ਉਹਨਾਂ ਨੇ ਜਵਾਬ ਦੇ ਦਿੱਤਾ ਤੇ ਹੁਣ ਮੈਂ ਪ੍ਰਾਈਵੇਟ ਹਸਪੀਟਲ 'ਚ ਆਈ ਹਾਂ। ਉਹ ਕਹਿੰਦੇ ਅਰਜੈਂਟ ਆਪਰੇਸ਼ਨ ਕਰਨਾ ਪਊਗਾ, ਜੇ ਆਪਰੇਸ਼ਨ ਨਾ ਹੋਇਆ ਨਾ ਤਾਂ ਗੱਲ ਜ਼ਿਆਦਾ ਵਿਗੜ ਜੂਗੀ।
ਤੇ ਉਹ ਤਾਂ ਮੈਨੂੰ ਪਤਾ, ਜੇ ਆਪਰੇਸ਼ਨ ਨਾ ਹੋਇਆ ਤਾਂ ਗੱਲ ਵਿਗੜ ਜਾਣੀ ਹੈ। ਯਾਰ ਹੁਣ ਮੈਂ ਵੀ ਕੀ ਕਰਾਂ, ਅੱਧੀ ਰਾਤ ਨੂੰ ਮੈਂ 25,000 ਰੁਪਏ ਕਿੱਥੋਂ ਲਿਆਵਾਂ?
ਹਰਜੀਤ, ਮੈਨੂੰ ਕੁਛ ਨਹੀਂ ਪਤਾ, ਜਿੱਥੋਂ ਮਰਜ਼ੀ ਹੱਲ ਕਰ।
ਨੇਹਾ, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਸਮਝਦੀ ਕਿਉਂ ਨਹੀਂ ਤੂੰ?
ਹਰਜੀਤ, ਤੂੰ ਮੇਰੀ ਗੱਲ ਸਮਝ ਪਲੀਜ਼, ਪੈਸਿਆਂ ਦਾ ਹੱਲ ਕਰ, ਜਿੱਥੋਂ ਮਰਜ਼ੀ ਕਰ।
ਨੇਹਾ ਯਾਰ ਮੈਂ ਵੀ ਬਹੁਤ ਮਜਬੂਰ ਹਾਂ, ਮੈਂ ਕੀ ਕਰਾਂ, ਕਿੱਧਰ ਜਾਵਾਂ ਇਸ ਟਾਈਮ?
ਹਰਜੀਤ, ਤੂੰ ਮੇਰੀ ਮਜਬੂਰੀ ਕਿਉਂ ਨਹੀਂ ਸਮਝ ਰਿਹਾ?
ਚੱਲ ਠੀਕ ਹੈ ਨੇਹਾ, ਮੈਂ ਕਿਸੇ ਕੋਲੋਂ ਪਤਾ ਕਰਦਾ ਪੈਸੇ, ਠੀਕ ਹੈ? ਤੂੰ ਵੇਟ ਕਰ।
ਬਸ ਠੀਕ ਹੈ, ਜਦੋਂ ਵੀ ਪੈਸਿਆਂ ਦਾ ਹੱਲ ਹੋ ਗਿਆ ਨਾ, ਮੇਰੇ ਖਾਤੇ 'ਚ ਪਵਾ ਦੇ।
ਹਾਂ ਠੀਕ ਹੈ ਯਾਰ, ਮੇਰੇ ਕੋਲ ਤਾਂ ਹੈ ਨਹੀਂ, ਮੈਂ ਕਿਸੇ ਕੋਲੋਂ ਪੁੱਛ ਲੈਂਦਾ ਗਾ, ਠੀਕ ਹੈ?
ਠੀਕ ਹੈ, ਜਲਦੀ ਹੱਲ ਕਰ।
Okay okay. ਕੀ ਕਰਾਂ ਯਾਰ, ਇੰਨਾ ਐਮਰਜੈਂਸੀ 25,000 ਰੁਪਏ ਕਿੱਥੋਂ ਲਿਆਵਾਂ? ਰਾਤ ਦਾ ਟਾਈਮ ਆ, ਦਿਨ ਹੋਵੇ ਤਾਂ ਬੰਦਾ ਕੁਛ ਨਾ ਕੁਛ ਕਰ ਲਏ। ਚੱਲ ਕਿਸੇ ਯਾਰ ਦੋਸਤ ਨੂੰ ਪੁੱਛਦਾ। ਹੈਲੋ, ਹਾਂ ਗੁੱਗੂ, ਕੀ ਹਾਲ ਆ ਬਾਈ?
ਬਸ ਮੇਰਾ ਤਾਂ ਹਾਲ ਕੁਛ ਨਹੀਂ ਯਾਰ। ਮੇਰੀ ਗੱਲ ਸੁਣ, ਮੈਨੂੰ ਯਾਰ ਐਮਰਜੈਂਸੀ ਪੈਸਿਆਂ ਦੀ ਲੋੜ ਪੈ ਗਈ, ਮੈਨੂੰ 25,000 ਰੁਪਏ ਚਾਹੀਦੇ। ਤੂੰ ਜਿਵੇਂ ਮਰਜ਼ੀ ਕਰ ਯਾਰ, ਮੈਨੂੰ 25,000 ਰੁਪਏ ਦੇ। ਉਹ ਤੈਨੂੰ ਕੀ ਦੱਸਾਂ ਕੀ ਪ੍ਰੋਬਲਮ ਆ ਗਈ, ਪ੍ਰੋਬਲਮ ਬਹੁਤ ਵੱਡੀ ਹੈ। ਤੂੰ ਐਂ ਕਰ, ਤੂੰ ਪੈਸਿਆਂ ਦਾ ਇੰਤਜ਼ਾਮ ਕਰ, ਨਾਲ ਤਾਂ ਮੈਂ ਤੈਨੂੰ ਕੱਲ੍ਹ ਨੂੰ ਤੇਰੇ ਪੈਸੇ ਮੋੜ ਦੂੰਗਾ। ਕੱਲ੍ਹ ਨੂੰ ਸ਼ਾਮ ਤੱਕ ਤੇਰੇ ਪੱਕੇ ਪੈਸੇ ਮੋੜ ਕੇ ਆਊਂਗਾ, ਨਾਲੇ ਤੈਨੂੰ ਬੈਠ ਕੇ ਸਾਰੀ ਕਹਾਣੀ ਦੱਸੂੰਗਾ। ਹੁਣ ਮੇਰੇ ਕੋਲ ਟਾਈਮ ਨਹੀਂ ਯਾਰ ਤੈਨੂੰ ਦੱਸਣ ਦਾ। ਯਾਰ ਜਿਵੇਂ ਮਰਜ਼ੀ ਕਰ, ਔਖਾ ਸੌਖਾ ਕਿ ਮੇਰਾ ਵੀਰ ਮੇਰਾ ਕੰਮ ਸਾਰ। ਪੱਕਾ ਯਾਰ, ਮੈਂ ਕੱਲ੍ਹ ਨੂੰ ਸ਼ਾਮ ਨੂੰ ਤੇਰੇ ਪੈਸੇ ਮੋੜ ਦੂੰਗਾ, ਬਸ ਮੇਰਾ ਅੱਜ ਦਾ ਟਾਈਮ ਲੰਘਾ। ਓਕੇ ਬਾਈ, ਓਕੇ।
ਨਾ ਤੁਸੀਂ ਉੱਪਰ ਚਵਾਰੇ ਤੇ ਕੀ ਲੈਣ ਗਏ ਸੀ?
ਮੈਂ ਤਾਂ ਯਾਰ ਠੰਡੀ ਹਵਾ ਲੈਣ ਗਿਆ ਸੀ ਉੱਤੇ।
ਨਾ ਕਮਰੇ 'ਚ ਅਸੀਂ ਲੱਗਿਆ ਤਾਂ ਹੋਇਆ।
ਉਹ ਜੱਸੀ ਯਾਰ, ਮੈਨੂੰ ਘਬਰਾਹਟ ਜਿਹੀ ਹੋਈ ਜਾਂਦੀ ਸੀ, ਮੈਂ ਤਾਂ ਉੱਪਰ ਚਲਾ ਗਿਆ ਸੀ।
ਹੁਣ ਤਾਂ ਘਰੇ ਘਬਰਾਹਟ ਹੋਊਗੀ, ਬਾਹਰ ਜੋ ਠੰਡੀਆਂ ਹਵਾਵਾਂ ਮਿਲਣ ਲੱਗ ਗਈਆਂ।
ਕੀ ਮਤਲਬ? ਮੈਂ ਕੁਛ ਸਮਝਿਆ ਨਹੀਂ।
ਪਰ ਮੈਂ ਤਾਂ ਸਭ ਕੁਝ ਸਮਝ ਗਈ, ਚੱਲੀ ਕੀ ਜਾਂਦਾ ਇੱਥੇ।
ਕੀ ਚੱਲੀ ਜਾਂਦਾ? ਤੂੰ ਕੀ ਕਹਿ ਰਹੀ ਹੈ? ਮੈਨੂੰ ਤਾਂ ਕੁਛ ਵੀ ਸਮਝ ਨਹੀਂ ਆ ਰਿਹਾ।
ਤੁਹਾਡੇ ਤਾਂ ਕਿਉਂ ਸਮਝ ਆਊਗਾ?
ਉਹ ਯਾਰ ਕੁਛ ਦੱਸੇਂਗੀ ਵੀ, ਤੇਰੇ ਮਨ 'ਚ ਕੀ ਹੈ, ਕੀ ਕਹੀ ਜਾਂਦੀ ਤੂੰ?
ਅੱਛਾ, ਹੁਣ ਮੈਂ ਬੋਲ ਕੇ ਦੱਸਾਂ?
ਯਾਰ ਜੱਸੀ, ਤੇਰਾ ਵੀ ਕੁਛ ਨਹੀਂ ਪਤਾ ਲੱਗਦਾ। ਆ ਥੋੜ੍ਹੇ ਦਿਨਾਂ ਤੋਂ ਮੈਂ ਦੇਖ ਰਿਹਾ ਤੇਰਾ ਸੁਭਾਅ ਕੁਛ ਬਦਲਾ ਬਦਲਾ ਲੱਗਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਕੀ ਕਹਿ ਰਹੀ ਹੈ ਕੀ ਨਾ। ਮੈਨੂੰ ਤਾਂ ਨੀਂਦ ਆ ਰਹੀ ਯਾਰ, ਮੈਂ ਸੌਂ ਰਿਹਾ।
ਹਰਜੀਤ, ਜਿਵੇਂ ਆਪਾਂ ਚਾਹੁੰਦੇ ਸੀ ਨਾ, ਸਾਰਾ ਕੁਝ ਉਵੇਂ ਹੀ ਹੋ ਗਿਆ।
ਹੋਰ ਯਾਰ, ਬਹੁਤ ਔਖਾ ਸੀ ਮੈਨੂੰ ਤਾਂ, ਐਂ ਲੱਗ ਰਿਹਾ ਸੀ ਪਤਾ ਨਹੀਂ ਕੀ ਬਣੂਗਾ।
ਆਜੋ ਆਜੋ, ਤੁਹਾਨੂੰ ਉਡੀਕਦੀ ਸੀ ਮੈਂ। ਨਾ ਪਹਿਲਾਂ ਤਾਂ ਲੁਕ ਲੁਕ ਕੇ ਮਿਲਦੇ ਸੀ, ਹੁਣ ਤਾਂ ਸ਼ਰੇਆਮ ਹੀ ਹੋ ਗਏ। ਨੀ ਤੂੰ ਮਾੜੀ ਮੋਟੀ ਸ਼ਰਮ ਕਰ ਲੈਂਦੀ, ਸਤਕਾਰ ਤਾਂ ਡੈਣ ਵੀ ਛੱਡ ਦਿੰਦੀ ਆ, ਤੂੰ ਆਪਦੇ ਸਹੇਲੀ ਦੀ ਘਰ ਪੱਟਤਾ। ਨੀ ਆਪਾਂ ਇਕੱਠੇ ਪੜ੍ਹੇ ਆ, ਇੱਕ ਥਾਲੀ 'ਚ ਖਾਧਾ ਤੇ ਉਸੇ ਥਾਲੀ 'ਚ ਛੇਦ ਕਰਤਾ ਤੂੰ।
ਜੱਸੀ।
ਚੁੱਪ ਕਰ ਜਾ। ਮੇਰੇ ਬਾਰੇ ਨਹੀਂ ਤਾਂ ਮੇਰੇ ਹੋਣ ਵਾਲੇ ਬੱਚੇ ਬਾਰੇ ਤਾਂ ਸੋਚ ਲੈਂਦੀ। ਮਾੜੀ ਮੋਟੀ ਵੀ ਨੀ ਸ਼ਰਮ ਕੀਤੀ।
ਜੱਸੀ, ਮੇਰੀ ਗੱਲ ਸੁਣ।
ਪਰੇ ਹੋ ਜਾ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਜੱਸੀ, ਤੂੰ ਸਾਡੀ ਗੱਲ ਤਾਂ ਸੁਣ ਲੈ ਇੱਕ ਵਾਰ।
ਤੁਸੀਂ ਤਾਂ ਚੁੱਪ ਹੀ ਰਹੋ, ਅੱਜ ਤੱਕ ਤੁਹਾਡੀਆਂ ਹੀ ਸੁਣਦੀ ਆਈ ਆਂ। ਤੁਹਾਡੀਆਂ ਸੁਣਦੀ ਸੀ ਨਾ, ਤਾਂ ਹੀ ਤਾਂ ਆ ਨਤੀਜਾ ਨਿਕਲਿਆਗਾ।
ਜੱਸੀ, ਤੂੰ ਇਹ ਸਭ ਗਲਤ ਸਮਝ ਰਹੀ ਆ, ਇਹੋ ਜਿਹਾ ਕੁਝ ਨਹੀਂ ਹੈਗਾ।
ਹਜੇ ਇਹੋ ਜਿਹਾ ਕੁਝ ਵੀ ਨਹੀਂ ਹੈਗਾ।
ਜੱਸੀ, ਕੀ ਹੋ ਗਿਆ ਤੈਨੂੰ?
ਹਲੇ ਕੁਛ ਹੋਇਆ ਹੀ ਨਹੀਂਗਾ, ਇੰਨਾ ਕੁਛ ਹੋ ਗਿਆ, ਹਜੇ ਤੁਸੀਂ ਮੈਨੂੰ ਪੁੱਛਦੇ ਹੋ ਕੀ ਹੋਇਆ ਕੀ ਆ?
ਉਹ ਯਾਰ, ਤੂੰ ਪਹਿਲਾਂ ਗੱਲ ਤਾਂ ਸੁਣ ਲੈ ਸਾਡੀ, ਸਾਨੂੰ ਬੋਲਣ ਦਾ ਮੌਕਾ ਦੇ।
ਚੁੱਪ ਕਰ ਜਾਓ, ਹੁਣ ਤਾਂ ਕੁਛ ਮੈਂ ਬੋਲਣ ਹੀ ਨਹੀਂ ਦੇਣਾ।
ਉਹ ਯਾਰ, ਕਿਉਂ ਸ਼ੱਕ ਕਰ ਰਹੀ ਸਾਡੇ ਤੇ ਖਾਮਖਾ?
ਅੱਛਾ, ਹਜੇ ਮੈਂ ਸ਼ੱਕ ਹੀ ਕਰ ਰਹੀ ਹਾਂ।
ਜੱਸੀ।
ਬਹੂ, ਕੀ ਗੱਲ ਹੈ? ਕਿਉਂ ਘਰ ਸਿਰ ਤੇ ਚੱਕਿਆ ਹੋਇਆ?
ਬਾਪੂ ਜੀ, ਇਹ ਗੱਲ ਤੁਸੀਂ ਮੈਨੂੰ ਨਹੀਂ, ਇਹਨਾਂ ਨੂੰ ਪੁੱਛੋ।
ਇਹਨਾਂ ਨੂੰ ਅਸੀਂ ਤਾਂ ਪੁੱਛ ਕੇ ਪੁੱਤ, ਜੇ ਸਾਨੂੰ ਕਿਸੇ ਗੱਲ ਦਾ ਨਾ ਪਤਾ ਹੋਵੇ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਜਿੰਨੇ ਦੇਰ ਅੱਖੀਂ ਵੇਖੀਏ, ਕੰਨੀ ਸੁਣੀਏ ਨਾ, ਫਿਰ ਯਕੀਨ ਕਰੀਦਾ, ਐਵੇਂ ਕਿਸੇ ਦਾ ਗਲਤ ਇਲਜ਼ਾਮ ਨਹੀਂ ਲਾਈਦੇ।
ਅੱਛਾ, ਸਾਰਾ ਟੱਬਰ ਰਲਿਆ ਹੋਇਆ ਹੈਗਾ, ਸਭ ਨੂੰ ਪਤਾ ਵੀ ਕੀ ਚੱਲੀ ਜਾਂਦਾ ਇੱਥੇ।
ਬਸ ਬਹੂ, ਬਹੁਤ ਹੋ ਗਿਆ।
ਨਹੀਂ ਪੁੱਤ, ਜਿਹੜੀ ਗੱਲ ਤੇਰਾ ਬਾਪੂ ਕਹਿੰਦਾ ਨਾ, ਉਹ ਸੁਣ ਤੂੰ ਧਿਆਨ ਨਾਲ।
ਅਸੀਂ ਚਾਹੁੰਦੇ ਸੀ ਕਿ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ ਜਾਈਂ, ਇਸ ਕਰਕੇ ਤੇਰੇ ਤੋਂ ਪਰਦਾ ਰੱਖਿਆ, ਪਰ ਮੈਨੂੰ ਹੁਣ ਲੱਗਦਾ ਕਿ ਉਹ ਸਾਡੀ ਵੱਡੀ ਗਲਤੀ ਸੀ।
ਕਿਹੜੀ ਗੱਲ ਦਾ ਪਰਦਾ?
ਤੂੰ ਜਿਸ ਕੁੜੀ ਤੇ ਇਲਜ਼ਾਮ ਲਾ ਰਹੀ ਹੈ, ਤੈਨੂੰ ਪਤਾ ਵੀ ਹੈ ਉਹਨੇ ਸਾਡੇ ਲਈ ਕੀ ਕੀਤਾ? ਉਹ ਇਹਦਾ ਦੇਣ ਤਾਂ ਅਸੀਂ ਜ਼ਿੰਦਗੀ ਭਰ ਨਹੀਂ ਦੇ ਸਕਦੇ।
ਨਾ ਇਹ ਜਿਹੇ ਨੇ ਕੀ ਕੀਤਾਗਾ?
ਬਹੂ ਹਰਜੀਤ, ਮੈਨੂੰ ਲੱਗਦਾ ਕਿ ਹੁਣ ਇਹ ਤੋਂ ਜ਼ਿਆਦਾ ਲੁਕੋ ਨਹੀਂ ਰੱਖ ਸਕਦੇ, ਦੱਸਣਾ ਹੀ ਪੈਣਾ। ਸੁਣ ਬਹੂ, ਅਸੀਂ ਜੋ ਤੇਰੇ ਤੋਂ ਪਰਦਾ ਰੱਖਿਆ ਸੀ ਉਹ ਤੇਰੀ ਭਲਾਈ ਲਈ ਰੱਖਿਆ ਸੀ, ਤੇਰੇ ਹੋਣ ਵਾਲੇ ਬੱਚੇ ਦੇ ਵਾਸਤੇ ਰੱਖਿਆ ਸੀ ਕਿ ਤੂੰ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਲੈ ਜਾਵੇਂ ਤੇ ਉਹਦਾ ਬੁਰਾ ਪ੍ਰਭਾਵ ਬੱਚੇ ਤੇ ਨਾ ਪਵੇ। ਅਸਲ ਵਿੱਚ ਸੱਚਾਈ ਇਹ ਹੈ ਬਹੂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪਹਿਲੀ ਵਾਰ ਇਹ ਕੁੜੀ ਤੈਨੂੰ ਮਿਲਣ ਆਈ ਹੈ ਘਰੇ, ਤੈਨੇ ਹਰਜੀਤ ਬਾਰੇ ਪੁੱਛਿਆ। ਗੱਲ ਇਹ ਸੀ ਕਿ ਤੇਰੇ ਬਾਪੂ ਦਾ ਐਕਸੀਡੈਂਟ ਹੋ ਗਿਆ ਸੀ। ਇਹ ਕੁੜੀ ਘਰੇ ਨਾ ਤਾਂ ਅਸੀਂ ਸੀ ਨਾ ਹਰਜੀਤ ਸੀ। ਤੈਨੂੰ ਇਹਨੇ ਦੱਸਿਆ ਨਹੀਂ ਤੇ ਹਰਜੀਤ ਬਾਰੇ ਪੁੱਛ ਕੇ ਚਲੀ ਗਈ, ਪਰ ਤੂੰ ਉਦੋਂ ਵੀ ਇਹਨੂੰ ਗਲਤ ਸਮਝਿਆ। ਫਿਰ ਇਹਨੇ ਫੋਨ ਤੇ ਹਰਜੀਤ ਨਾਲ ਗੱਲ ਕੀਤੀ, ਕਿਉਂਕਿ ਮੈਨੂੰ ਹਰਜੀਤ ਸਾਰੀ ਗੱਲ ਦੱਸਦਾ ਰਿਹਾ। ਤੂੰ ਉਦੋਂ ਵੀ ਸ਼ੱਕ ਕੀਤਾ। ਪੈਸਿਆਂ ਦੀ ਲੋੜ ਪੈ ਗਈ, ਦਿਨ ਰਾਤ ਤੇਰੇ ਬਾਪੂ ਦੇ ਕੋਲ ਹਸਪਤਾਲ ਦੇ ਵਿੱਚ ਰਹੀ ਹੈ, ਆਪਦੇ ਮਾਂ ਬਾਪ ਪਿਓ ਵਾਂਗ ਇਹਨੇ ਉਹਦੀ ਸੇਵਾ ਕੀਤੀ, ਉਹਨਾਂ ਦੀ ਕਦਰ ਕੀਤੀ। ਉਹ ਪੈਸੇ ਇੰਨੇ ਨਹੀਂ ਵਰਤੇ, ਉਹ ਪੈਸੇ ਤੇਰੇ ਬਾਪੂ ਦੇ ਇਲਾਜ ਲਈ ਹਸਪਤਾਲ ਲੈ ਕੇ ਗਏ, ਫਿਰ ਜਾ ਕੇ ਉਹਦਾ ਆਪਰੇਸ਼ਨ ਹੋਇਆ। ਤੇਰੇ ਤੋਂ ਸਿਰਫ ਇਸੇ ਗੱਲ ਲਈ ਪਰਦਾ ਰੱਖਦੇ ਸੀ ਪੁੱਤ ਕਿ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਪਰ ਤੂੰ ਗਲਤ ਸੋਚ ਸੋਚ ਕੇ ਉਦੋਂ ਜ਼ਿਆਦਾ ਟੈਨਸ਼ਨ ਲੈ ਗਈ। ਨਹੀਂ ਪੁੱਤ, ਐ ਕਦੇ ਵੀ ਬਿਨਾਂ ਸੋਚੇ ਸਮਝੇ ਕਿਸੇ ਦਾ ਇਲਜ਼ਾਮ ਨਹੀਂ ਲਾ ਦਿੰਦਾ।
ਇਸੇ ਕਰਕੇ ਤਾਂ ਜੱਸੀ, ਮੈਂ ਤੇਰੀ ਹਰ ਗੱਲ ਅੱਗੇ ਝੁਕ ਜਾਂਦਾ ਸੀ ਵੀ ਕਿਤੇ ਤੈਨੂੰ ਕੁਛ ਹੋ ਨਾ ਜਾਵੇ, ਤਾਂ ਮੈਂ ਆਪ ਨੀਵਾਂ ਹੋ ਜਾਂਦਾ ਸੀ ਵੀ ਕਿਤੇ ਤੈਨੂੰ ਕੁਛ ਨਾ ਹੋ ਜਾਵੇ।
ਤੇਰੀ ਮਾਂ ਨੇ ਮੈਨੂੰ ਬਹੁਤ ਵਾਰੀ ਕਿਹਾ ਕਿ ਆਪਾਂ ਨੂੰ ਦੱਸ ਦਈਏ, ਪਰ ਮੈਂ ਉਹਨੂੰ ਹਰ ਵਾਰੀ ਮਨਾ ਕਰਦਾ ਰਿਹਾ ਕਿ ਨਹੀਂ, ਜੱਸੀ ਨੂੰ ਕੁਝ ਨਹੀਂ ਦੱਸਣਾ, ਇਹ ਕੁੜੀ ਬੇਕਸੂਰ ਹੈ।
ਜੱਸੀ, ਮੈਂ ਹਰਜੀਤ ਨੂੰ ਜੀਜੂ ਤੇਰੇ ਸਾਹਮਣੇ ਕਹਿੰਦੀ ਸੀ, ਪਰ ਮੈਂ ਇਹਨਾਂ ਨੂੰ ਆਪਦੇ ਸਕੇ ਭਰਾਵਾਂ ਤੋਂ ਵੀ ਵੱਧ ਮੰਨਦੀ ਸੀ। ਤੂੰ ਐਵੇਂ ਗਲਤ ਸੋਚ ਗਈ।
ਮੈਨੂੰ ਮਾਫ ਕਰ ਦੇਣੇ ਆ, ਪਤਾ ਨਹੀਂ ਮੇਰੇ ਦਿਮਾਗ 'ਚ ਕੀ ਠੀਕਰਾ ਵਜਿਆ ਸੀ, ਮੈਂ ਸਾਰਾ ਤੇ ਇੰਨਾ ਸ਼ੱਕ ਕਰਦੀ ਰਹੀ। ਮੈਨੂੰ ਨਹੀਂ ਪਤਾ ਸੀ ਤੂੰ ਇੰਨਾ ਕੁਝ ਕਰ ਰਹੀ ਹੈ ਮੇਰੇ ਬਾਪੂ ਵਾਸਤੇ। ਮੈਨੂੰ ਮਾਫ ਕਰ ਦੇ।
ਕੋਈ ਨਹੀਂ, ਕੋਈ ਨਹੀਂ ਜੱਸੀ।
ਬਸ ਪੁੱਤ, ਹੁਣ ਰੋ ਨਾ, ਚੁੱਪ ਕਰ।
ਜੱਸੀ, ਜੋ ਕੁਛ ਬਾਪੂ ਜੀ ਨੇ ਨੇਹਾ ਨੇ ਕੀਤਾ ਨਾ, ਉਹ ਸ਼ਾਇਦ ਹੀ ਕੋਈ ਹੋਰ ਕਰ ਸਕਦਾ।
ਬਾਪੂ ਜੀ ਹੁਣ ਕਿਵੇਂ ਨੇ?
ਓਏ ਹੁਣ ਕਮਲ ਕੇ ਬਿਲਕੁਲ ਠੀਕ ਨੇ, ਉਹਨੂੰ ਛੁੱਟੀ ਦਵਾ ਕੇ ਘਰੇ ਛੱਡ ਕੇ ਫੇਰ ਆਏ ਆ। ਤੂੰ ਤਾਂ ਐਵੇਂ ਟੈਨਸ਼ਨ ਲੈ ਗਈ।
ਤੂੰ ਬੇਫਿਕਰ ਰਹਿ, ਮੈਂ ਉੱਥੇ ਹੀ ਆਇਆ। ਬਾਪੂ ਜੀ ਬਿਲਕੁਲ ਤੰਦਰੁਸਤ ਨੇ ਤੇ ਇੱਕ ਦੋ ਦਿਨ ਖੜ, ਮੈਂ ਤੈਨੂੰ ਮਿਲਾ ਵੀ ਲਿਆਉਂਗਾ।
ਨਹੀਂ, ਮੈਂ ਹੁਣੇ ਜਾਣਾ ਉਹਨਾਂ ਕੋਲੇ।
ਕੋਈ ਨਹੀਂ, ਤੂੰ ਰੈਸਟ ਕਰ, ਆਪਾਂ ਸਵੇਰੇ ਚੱਲਾਂਗੇ।
ਐ ਕਰ, ਬਾਪੂ ਤੇਰਾ ਬਿਲਕੁਲ ਠੀਕ ਹੈ, ਆਪਾਂ ਉਹਨਾਂ ਨੂੰ ਇੱਥੇ ਸੱਦ ਲੈਂਦੇ, ਹੋਰ ਦੱਸ।
ਨਹੀਂ ਬਾਪੂ ਜੀ, ਮੈਂ ਇਹਨਾਂ ਦੀ ਅੱਜ ਗੱਲ ਫੋਨ ਤੇ ਕਰਾ ਦਿੰਦਾ ਤੇ ਕੱਲ੍ਹ ਅਸੀਂ ਜਾ ਕੇ ਮਿਲਾਂਗੇ।
ਹਾਂ। ਠੀਕ ਹੈ।
ਨੇਹਾ,
ਤੁਸੀਂ ਸਾਰੇ ਜਣੇ ਵੀ ਮੈਨੂੰ ਮਾਫ ਕਰ ਦਿਓ, ਬਹੁਤ ਕੁਝ ਬੋਲ ਗਈ ਮੈਂ ਗੁੱਸੇ 'ਚ।
ਕੋਈ ਨਾ ਧੀਏ।
ਨੇਹਾ, ਤੇਰਾ ਵੀ ਬਹੁਤ ਬਹੁਤ ਧੰਨਵਾਦ ਕਿ ਤੂੰ ਜਮਾਂ ਐਨ ਸਿਰੇ ਤੇ ਆ ਕੇ ਗੱਲ ਪਹੁੰਚ ਲਈ। ਜੇ ਤੂੰ ਸ਼ਾਇਦ ਮੈਨੂੰ ਫੋਨ ਨਾ ਕਰਦੀ ਤਾਂ ਸ਼ਾਇਦ ਅੱਜ ਕੁਛ ਵੀ ਹੋ ਸਕਦਾ ਸੀ। ਅਸੀਂ ਤੇਰੇ ਰਿਣੀ ਰਹਾਂਗੇ।
ਚਲੋ ਹੁਣ ਜੋ ਹੋਣਾ ਸੀ ਹੋ ਗਿਆ, ਗਲਤਫਹਿਮੀਆਂ ਦੂਰ ਹੋ ਗਈਆਂ। ਹੁਣ ਨੇਹਾ ਪੁੱਤ ਐ ਕਰ, ਆਪਦੇ ਹੱਥ ਦੀ ਨਾ ਗਰਮਾ ਗਰਮ ਚਾਹ ਬਣਾ ਕੇ ਪਿਆ ਸਾਰਿਆਂ ਨੂੰ।
ਆਪਦੇ ਵਰਗੀ।
ਓਏ ਸੱਚੀ ਫੇਰ ਨਾ ਗਲਤ ਸਮਝ ਜਿਓ।
ਉਹ ਨਹੀਂ ਸਮਝਦੀ ਬਾਪੂ, ਨਹੀਂ ਸਮਝਦੀ।